ਬਾਤਾਂ ਕਹਿੰਦੇ ਆ ਵੀ ਮਠਾਰੂ ਇੱਕ ਹੱਥ ਨਾਲ ਗੱਡੀ ਚਲਾਉਂਦਾ ਤੇ ਇੱਕ ਹੱਥ ਨਾਲ ਵਲੌਗਿੰਗ ਕਰਦਾ। ਚਲੋ ਮੈਂ ਤੇ ਇਹ ਜ਼ਰੂਰੀ ਇਕੱਲਾ ਮੈਂ ਹੀ ਦਿਖਦਾ ਇਸ ਚੱਕਰ ਦੇ ਵਿੱਚ ਵੀ ਹਾਂ ਮਠਾਰੂ ਗੱਡੀ ਚਲਾਉਂਦਾ ਵਾ, ਚੱਕ ਹੋਰ ਕਿਤੇ ਰੋਸਟ ਆਉਂਦਾ ਹੀ ਨਹੀਂ ਕਰਨਾ ਵਾ, ਮੇਰੇ ਤੇ ਹੀ ਆਉਂਦਾ ਕਰਨਾ। ਵੇਖਿਆ ਅੱਗੋਂ ਦੀ ਤੇ ਜਾਣ ਜਾਣ ਕੇ ਲੰਘਣਾ ਹੁੰਦਾ ਨਾ। ਅੱਜ ਲੱਗ ਗਈ ਨਜ਼ਰ ਆਪਣੀ ਗੱਡੀ ਨੂੰ ਤੇ ਕੰਮ ਹੋ ਗਿਆ ਖਰਾਬ ਹੈ ਗੱਡੀ ਦਾ। ਟਾਇਰ ਪਰਲਾ ਜਿਹੜਾ ਉਹ ਪੈਂਚਰ ਹੋ ਗਿਆ ਹੈ। ਮੈਨੂੰ ਲੱਗਦਾ ਕਿ ਇਹਨੇ ਹਵਾ ਕੱਢ ਲਈ, ਕੈਮਰੇ ਦੇ ਵਿੱਚ ਚੈੱਕ ਕਰਾਂਗਾ ਠਹਿਰ ਕੇ। ਫਿਲਹਾਲ ਤੁਹਾਨੂੰ ਗੱਡੀ ਦੇ ਹਾਲਾਤ ਦਿਖਾਉਣਾ ਹੈ। ਹੁਣ ਟਾਇਰ ਚੇਂਜ ਕਰਨਾ ਪੈਣਾ ਵਾ। ਕਰੀਏ ਟਾਇਰ ਚੇਂਜ ਪਹਿਲਾਂ ਤੇ। ਆਓ ਬਾਹਰ ਖੜਦਾ ਤੁਹਾਨੂੰ। ਫਰੰਟ ਵਾਲਾ ਟਾਇਰ ਹੋਇਆ ਕੱਲ੍ਹ ਇੱਧਰਲੇ 'ਚ ਹਵਾ ਘੱਟ ਸੀਗੀ ਤੇ ਅੱਜ ਇੱਧਰਲਾ ਜਿਹੜਾ ਨਹੀਂ ਪੈਂਚਰ ਹੋ ਗਿਆ। ਵੇਖਦਾ ਮੈਨੂੰ ਲੱਗਦਾ ਕਿੱਲ ਕੁੱਲ ਵੱਜਾ। ਆਹ ਤੇ ਵੈਸੇ ਆਹ ਕੀ ਇਹਨੂੰ ਕਹਿੰਦੇ ਉੱਤੇ ਜਿਹੜੇ ਆਹ ਹੁੰਦੇ ਇਹਨੂੰ ਕੈਪ ਜਿਹਾ, ਇਹ ਤੇ ਲੱਗਾ ਹੋਇਆ ਵਾ। ਪਤਾ ਨਹੀਂ ਮੈਨੂੰ ਲੱਗਦਾ ਜਾਂ ਕਿੱਲ ਕੁੱਲ ਵੱਜ ਗਿਆ ਹੋਊਗਾ। ਉੱਦਾਂ ਹਵਾ ਕਿੰਨੇ ਕੱਢਣੀ ਯਾਰ, ਬੰਦੇ ਤੇ ਗਲੀ ਵਾਲੇ ਸਾਰੇ ਚੰਗੇ ਆ। ਅਸੀਂ ਗੱਡੀ ਨੂੰ ਬਾਹਰ ਖੜਨਾ ਨਹੀਂ, ਆਪੇ ਪੈਂਚਰ ਲਾ ਲੈਣਾ ਆ। ਆਹ ਵੇਖੋ ਪੇਚ ਨਿਕਲਿਆ, ਪੇਚ ਵੱਜਾ ਆ, ਆਹ ਵੱਜਾ ਨਾ, ਤੇ ਇਹਨੂੰ ਹੁਣ ਕੱਢਦੇ ਆ ਪੇਚ ਨੂੰ ਬਾਹਰ। ਪੂਰਾ ਹੋ ਜਾ, ਗੱਡੀ ਨਾ ਡਿੱਗ ਪਏ ਲੱਤਾਂ ਉੱਤੇ। ਇੱਕ ਉੱਥੇ ਪੇਚਕਸ ਪਿਆ ਬਹੁ ਸਟਾਰ, ਜਾ ਉਹ ਫੜ ਕੇ ਲਿਆ। ਪੀਲੀ ਮੁੱਠੀ ਵਾਲਾ ਪੇਚਕਸ ਦਰਾਜ ਦੇ ਵਿੱਚ ਹੋਣਾ ਇੱਥੇ ਸਾਹਮਣੇ। ਪੇਚ ਮੈਨੂੰ ਲੱਗਦਾ ਵੱਜ ਕੇ ਨਾ ਅੰਦਰੋਂ ਬਾਹਰ ਵਿੰਗਾ ਹੋ ਗਿਆ, ਬੜੇ ਚਿਰ ਦਾ ਕੱਢਣ ਡਏ, ਨਿਕਲਦਾ ਨਹੀਂ। ਹੁਣ ਆਹ ਜੁਗਾੜ ਨਾਲ ਨਿਕਲੂਗਾ ਵੇਖੀਂ। ਹੁਣ ਮਿੰਟ ਨਹੀਂ ਲੱਗਣਾ, ਪਲਾਸ ਦੇ ਨਾਲ ਗੱਲ ਨਹੀਂ ਬਣਦੀ। ਇਹ ਦੁਬਈ ਆ ਤੇਰੇ, ਹੁਣ ਨਿਕਲੂਗਾ ਵੇਖਿਆ, ਨਿਕਲ ਗਿਆ ਕਿ ਨਹੀਂ? ਆਹ ਵਿੰਗਾ ਹੋਇਆ ਵਾ। ਟਾਇਰ ਵੀ ਇਹਨੇ ਕੰਜਰ ਨੇ, ਮੈਨੂੰ ਲੱਗਦਾ ਟਾਇਰ ਵੀ ਖਤਮ ਕਰ ਦੇਣਾ ਖਣੀ। ਉਹ ਵੇਖਿਆ ਵਿੰਗਾ ਹੋਇਆ। ਲੰਮਾ ਹੀ ਬੜਾ ਪੇਚ ਤੇ ਮੈਂ ਕੱਢ ਲੰਮਾ ਪੇਚ ਯਾਰ, ਨਿਕਲ ਆਇਆ। ਵੇਖ ਲਾ ਇਹਨੇ ਕੰਮ ਖਰਾਬ ਕੀਤਾ, ਟਾਇਰ ਦਾ ਵੱਢਤਾ ਜਖਣਾ ਇਹਨੇ। ਚਲੋ ਪੈਂਚਰ ਲਾਉਂਦੇ ਹੁਣ। ਜੁਗਾੜ ਸਾਰਾ ਰੱਖਿਆ ਭਾ, ਪੈਂਚਰ ਹੁਣ ਇੱਕੋ ਰਹਿ ਗਿਆ, ਬਸ ਇਹ ਵੀ ਲਿਆਉਣ ਵਾਲੇ ਆ। ਆਹ ਟਿਊਬ ਰੱਖੀ, ਪੂਰੀ ਕਿੱਟ ਹੈਗੀ ਆਪਣੇ ਕੋਲ ਪੈਂਚਰਾਂ ਵਾਲੀ, ਕੀ ਸਮਾਨ ਸਾਰਾ ਹੈਗਾ। ਲੈ ਵੀ ਲਾਤਾ ਪੈਂਚਰ, ਪਰ ਬੜਾ ਘੋਲ ਕਰਾਇਆ ਪੈਂਚਰ ਨੇ ਤੇ। ਕੁਛ ਨਹੀਂ ਹਾਲ ਹੈਂ। ਆਹ ਰਾਡ ਜਿਹੀ ਵਿੰਗੀ ਹੋ ਗਈ ਓ। ਅਸਲ 'ਚ ਪੈਂਚਰ ਮੋਟਾ, ਫਿਰ ਮੈਂ ਪਤਲਾ ਕੀਤਾ ਨਹੀਂ, ਮੈਂ ਕਿਹਾ ਚੱਲ ਚੱਲਣ ਦੇ ਹੁਣ। ਪੰਪ ਵੀ ਆ ਰੱਖਿਆ ਆਪਾਂ, ਬਸ ਭਰੀ ਚੱਲੀ ਹਵਾ। ਪੈਂਚਰ ਚੈੱਕ ਕਰ ਲਿਆ ਪਾਣੀ ਪਾ ਕੇ, ਠੀਕ ਆ ਹੁਣ। ਤੇ ਹੁਣ ਮੈਂ ਚੱਲਿਆ ਥੋੜਾ ਕੰਮ। ਗੱਡੀ ਕੱਲ੍ਹ ਧਵਾਈ, ਐਵੇਂ ਆਖਾਂ ਮੁੰਡਿਆਂ ਨੇ ਬੜੀ ਰੀਝ ਲਾ ਕੇ ਗੱਡੀ ਧੋਤੀ ਯਾਰ, ਤੇ 300 ਰੁਪਏ ਲਿਆ ਉਹਨਾਂ ਨੇ, ਤੇ 100 ਰੁਪਏ ਫਿਰ ਮੈਂ ਐਕਸਟਰਾ ਦਿੱਤਾ। ਮੈਂ ਕਿਹਾ ਵੀ ਨਹੀਂ ਯਾਰ, ਤੁਸੀਂ ਬਹੁਤ ਵਧੀਆ ਗੱਡੀ ਧੋਤੀ ਆ, ਤੇ ਮੈਂ ਕਿਹਾ ਚੱਕੋ। ਡੈਡੀ ਨੇ ਵੇਖ ਲਾ ਕਿੰਨੀ ਵੈਰਾਈਟੀ ਬੀਜ ਛੱਡੀ ਜੇ, ਸਾਰੀਆਂ ਕਿਆਰੀਆਂ ਜਿਹੜੀਆਂ ਭਰਤੀਆਂ ਪੂਰੀਆਂ। ਆਹ ਲਸਣ ਆ, ਮੈਂ ਸੁਣਿਆ ਪਤਾ ਨਹੀਂ ਪਿਆਜ਼ ਹੀ।
ਆਹ ਵੀ ਲਾਤੀ, ਆਹ ਖਾਲੀ ਇਹ ਵੀ ਲਾਤੀ ਹੈ, ਭਰਤੀ। ਉਹ ਪਰਲੀ ਵੀ, ਉਹ ਨਵੀਂ ਜਗ੍ਹਾ ਲਈ ਜਿਹੜੀ ਪਰਲੀ ਸਾਈਡ ਆ, ਉਹ ਵੇਖੋ, ਉਹ 'ਚ ਵੀ ਬੀਜ ਬੂਜ ਛੜਿਆ ਆ। ਚਲੋ ਲੱਗਾ ਮੈਂ ਤੇ ਐ ਮੂੰਗਰੇ ਲੈਣ ਬਸ। ਆ ਮੂੰਗਰੇ ਆ ਜੀ, ਮੈਂ ਕਹਿੰਦਾ ਮੂੰਗਰੇ ਮੁੱਕਣ ਨਹੀਂ ਦੇਣੇ ਆ, ਕਿੱਦਾਂ ਭਰੇ ਵੇ। ਲੈ ਵੀ 1.5-2 ਕਿਲੋ ਦੇ ਕਰੀਬ ਤੋੜ ਲਏ ਹੁਣ। ਹੁਣ ਘਰੇ ਚੱਲੇ ਆ, ਡੈਡੀ ਤੇ ਚਲੇ ਗਏ ਮਿੰਟੋ ਮਿੰਟੀ। ਆਵੇ ਸੁੱਕਣੇ ਪਾਈ ਵਿਚਾਰੇ ਨੇ, ਇਹਨੂੰ ਕੀ ਕਹਿ ਦਿੰਦਾ ਸੀ ਹੁਣ, ਮੈਨੂੰ ਨਾਂ ਚੇਤਾ ਭੁੱਲ ਜਾਂਦਾ ਯਾਰ। ਸਰੋਂ, ਸਰੋਂ।
ਸ਼ਬਦ ਬੋਲਣ ਡਿਆ ਮੈਂ। ਆਪੇ ਤੈਨੂੰ ਰਾਮ ਰੱਖ ਲਊ, ਪਾ ਲੈ ਤੱਤੀਆਂ ਥਾਵਾਂ ਦੇ ਨਾਲ ਜੱਫੀਆਂ, ਆਪੇ ਤੈਨੂੰ ਰਾਮ ਰੱਖ ਲਊ।
ਲੱਜੀ ਓਦਾਂ ਓਦਾਂ ਬੋਲੇ ਫੇਰ ਇੱਕ ਲਾ।
ਆਪੇ ਤੈਨੂੰ ਰਾਮ ਰੱਖ ਲਊ।
ਲੈ, ਇਹਨੂੰ ਕਹਿੰਦਾ ਵਾ?
ਪਾ ਲੈ ਤੱਤੀਆਂ ਥਾਵਾਂ ਦੇ ਨਾਲ ਜੱਫੀਆਂ।
ਇਹਨੇ ਹੁਣ ਟਰੱਕ 'ਚ ਨਹੀਂ ਬੋਲਣ ਦਿੱਤੇ।
ਆਪੇ ਤੈਨੂੰ ਰਾਮ।
ਰੋਣ ਡਿਆ ਪੈਂਦੀ ਜੀ, ਸ਼ਬਦ ਬੋਲੇ ਆ ਡੈਡੀ, ਸ਼ਬਦ ਬੋਲਣ ਡਿਆ, ਰੋਣ ਡਈ ਏ। ਇਹਨੂੰ ਪਤਾ ਨਹੀਂ ਕੀ ਹੁੰਦਾ।
ਮੈਂ ਤੇ ਸ਼ਬਦ ਬੋਲਣ ਡਿਆ।
ਹਈ, ਹਈ।
ਦਾਦੀ ਨੂੰ ਹਰਗੁਣ ਆਵਾਜ਼ ਮਾਰ, ਦਾਦੀ ਕਿੱਥੇ?
ਆਵਾਜ਼ ਦੇ, ਆਵਾਜ਼ ਦੇ ਦਾਦੀ ਨੂੰ। ਹਾਇਆ ਹਾਇਆ ਕਰਦੀ ਰਹਿੰਦੀ, ਆਵਾਜ਼ ਦਿੱਤੀ ਨਹੀਂ ਜਾਂਦੀ।
ਦਾਦੀ। ਇਹ ਨਹੀਂ ਕੋਠੇ।
ਆਵਾਜ਼ ਦੇ ਕਹ ਦਾਦੀ। ਆਵਾਜ਼ ਦਿੰਦੀ ਕਿੱਡਾ ਸੋਹਣਾ। ਸਾਡੇ ਘਰੇ ਵੇਲੇ ਮੂੰਗਰੇ ਨਹੀਂ ਮੁੱਕਦੇ ਵੀ। ਇੱਕ ਆਹ ਲਫਾਫਾ ਅਜੇ ਭਰਿਆ ਤੇ ਇੱਕ ਉਹ ਦੂਜਾ ਬੈਕ ਸਾਈਡ ਫੇਰ ਮੈਂ ਭਰ ਕੇ ਲੈ ਆਂਦਾ ਆ। ਤੇ ਅਜੇ ਮੈਨੂੰ ਲੱਗਦਾ ਦੋ ਕੁ ਲਫਾਫੇ ਹੋਰ ਹੋਣੇ ਆ ਉੱਥੇ ਅਜੇ। ਹਾਂ। ਮੈਂ ਤੁਹਾਡੇ ਨਾਲ ਕਰਨੀਆਂ ਦੋ ਚਾਰ ਗੱਲਾਂ ਬਾਤਾਂ। ਕਹਿੰਦੇ ਆ ਵੀ ਮਠਾਰੂ ਇੱਕ ਹੱਥ ਨਾਲ ਗੱਡੀ ਚਲਾਉਂਦਾ ਤੇ ਇੱਕ ਹੱਥ ਨਾਲ ਵਲੌਗਿੰਗ ਕਰਦਾ। ਚਲੋ ਮੈਂ ਤੇ ਕਹਿਣ ਦਾ ਵੀ ਬੰਦ ਕਰ ਦਿੱਤੀ ਵਲੌਗਿੰਗ ਆਪਣਾ ਇੱਕ ਹੱਥ ਨਾਲ ਕਰਨੀ, ਜਿੱਦਾਂ ਮੈਂ ਗੱਡੀ ਚਲਾਉਣੀ ਤੇ ਨਾਲ ਇੱਕ ਹੱਥ ਨਾਲ ਵਲੌਗਿੰਗ ਕਰਨੀ। ਮੈਨੂੰ ਘੱਟੋ ਘੱਟ 20 ਕੁ ਦਿਨ ਹੋ ਗਏ, 15 ਤੋਂ 20 ਦਿਨ ਹੋ ਗਏ ਮੈਂ ਬੰਦ ਕਰਤੀ, ਮੈਂ ਨਹੀਂ ਕਰਦਾ ਕੁਰਦਾ, ਠੀਕ ਹੈ ਹੁਣ। ਤੇ ਜ਼ਰੂਰੀ ਇਕੱਲਾ ਮੈਂ ਹੀ ਦਿਖਦਾ ਇਸ ਚੱਕਰ ਦੇ ਵਿੱਚ ਵੀ ਹਾਂ ਮਠਾਰੂ ਗੱਡੀ ਚਲਾਉਂਦਾ ਵਾ, ਚੱਕ ਹੋਰ ਕਿਤੇ roast ਆਉਂਦਾ ਹੀ ਨਹੀਂ ਕਰਨਾ ਵਾ, ਮੇਰੇ ਤੇ ਹੀ ਆਉਂਦਾ ਕਰਨਾ। ਭਰਾਵਾ ਹੋਰ ਵੀ ਬੜੇ ਜਣੇ ਹੈਗੇ, ਮੈਂ ਇਸ ਵੀਡੀਓ ਦੇ ਵਿੱਚ ਕਲਿੱਕ ਲਾ ਦਾਂਗਾ, ਠੀਕ ਆ, ਆਵਾਜ਼ ਮਿਊਟ ਕਰਕੇ, ਕਿਉਂਕਿ ਮੈਂ ਕਿਸੇ ਦਾ ਮੁੱਦਾ ਨਹੀਂ ਉਠਾਉਣਾ ਚਾਹੁੰਦਾ। ਮੈਂ ਸਿਰਫ ਮਾੜੀ ਮਾੜੀ ਕਲਿੱਕ ਲਾਉਣੀ ਸਿਰਫ, ਠੀਕ ਹੈ। ਬੜੇ ਲੋਕ ਹੈਗੇ ਨੇ ਜਿਹੜੇ ਇੱਕ ਹੱਥ ਨਾਲ ਗੱਡੀ ਚਲਾ ਕੇ ਇੱਕ ਹੱਥ ਨਾਲ ਵਲੌਗਿੰਗ ਕਰਦੇ, ਮੈਂ ਇਕੱਲਾ ਨਹੀਂ ਆ, ਮੇਰੇ ਇਕੱਲੇ ਵੱਲ ਨਾ ਵੇਖਿਆ ਕਰੋ, ਸਾਰੀ ਦੁਨੀਆ ਐ ਲੱਗੀ ਸਮਝ ਕਿ ਵਿਊ ਹੀ ਇਕੱਲੇ ਮੇਰੇ ਤੋਂ ਆਉਂਦੇ ਜੇ, ਠੀਕ ਹੈ। ਮੈਂ ਨਹੀਂ ਕਹਿੰਦਾ ਵੀ ਮੈਂ ਕੋਈ ਪਬਲਿਸਿਟੀ ਜਾਂ ਮੈਂ ਸਟਾਰ ਆ ਕੋਈ ਭਰਾ, ਮੈਂ ਕਾਹੇ ਜੋਗਾ ਨਹੀਂ ਭਰਾ, ਠੀਕ ਹੈ ਵੀ। ਉਸ ਚੀਜ਼ ਦਾ ਤੁਸੀਂ ਫਾਇਦਾ ਚੁੱਕਦੇ ਵੀ ਹਾਂ ਇਹ ਬੋਲਦਾ ਨਹੀਂ ਆ, ਇਹਦਾ ਫਾਇਦਾ ਚੁੱਕੋਗਾ। ਦੂਜੇ ਬੰਨੇ ਪਤਾ ਆ ਵੀ ਅਗਲਾ ਆਉਂਦਾ ਨਾ ਫੜ ਕੇ, ਤਾਂ ਕਰਕੇ ਅਗਲਿਆਂ ਨੂੰ ਕੋਈ ਗੱਲ ਨਹੀਂ ਕਰਦਾ ਵੀ ਅਸੀਂ ਹੈਗੇ ਭਰਾਵਾ ਆਪਣੀ, ਕਿਉਂਕਿ ਮੇਰੇ ਕੋਲ ਇੱਕ ਗੁੱਡੀਆ ਆ, ਮੈਂ ਫੈਮਿਲੀ ਵਾਲਾ ਵਾਂ, ਆਪਾਂ ਤਾਂ ਨਹੀਂ ਵਾਧੂ ਗੱਲ ਕਰਦੇ। ਹੋਰ ਕਿਸੇ ਨਾਲ ਕਰੋਗੇ ਗੱਲ ਤੇ ਅਗਲਾ ਮਾਰਨਾ 5 ਮਿੰਟਾਂ 'ਚ, ਹੈਂ। ਬਾਕੀ ਸੱਚ ਇੱਕ ਚੀਜ਼ ਹੋਰ ਆ, ਮੇਰੇ ਪੂਰੇ ਪਰਿਵਾਰ ਵੱਲੋਂ ਇਹ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਤੇ ਉਹਦੀ ਬੇਟੇ ਦੀ ਲੰਮੀ ਉਮਰ ਕਰੇ ਵੀ। ਬਹੁਤ ਸੋਹਣਾ ਅੰਕਲ ਜੀ, ਮਹਾਰਾਜ ਲੰਮੀ ਉਮਰ ਕਰੇ ਇਹ ਬੱਚੇ ਦੀ। ਮੇਰੇ ਪਰਿਵਾਰ ਵੱਲੋਂ ਇੱਕ ਵਾਰੀ ਫੇਰ ਤੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਆ। ਤੇ ਮਹਾਰਾਜ ਅੰਕਲ ਤੇ ਆਂਟੀ ਦੀ ਵੀ ਲੰਮੀ ਉਮਰ ਕਰੇ ਵੀ। ਇਹ ਪੁਰਾਣਾ ਵਲੌਗ ਦੇਖ ਰਹੇ ਜਦੋਂ ਸਾਡੀ ਹਰਗੁਣ ਹੋਣ ਵਾਲੀ ਸੀਗੀ, ਹਨਾ ਸੰਦੀਪ? ਇਹ ਹੁਣ ਵੇ ਪੁੱਤ ਸੁੱਤਾ, ਇਹ ਜੁੰਡੀਆਂ ਕਰਤੀਆਂ ਹੋਣੇ ਦੋ ਇਹਦੀਆਂ ਫੇਰ।
ਮੇਰੇ ਤੇ ਘਰ ਦੇ ਫੈਮਿਲੀ ਕਹਿ ਦਿੰਦੀ ਆ ਵੀ ਚੱਲ ਤੂੰ ਛੱਡ ਠਾਂ ਕਰ, ਨਾ ਗੱਲ ਕਰੀਂ, ਨਾ ਬੋਲੀਂ ਬਾਲੀਂ ਵੀ। ਤੇ ਗੱਲਾਂ ਤੇ ਮੈਨੂੰ ਵੀ ਬੜੀਆਂ ਜ਼ਿਆਦਾ ਪਤਾ ਆ ਵੀ ਕੀ ਕੀ ਕਰਦੇ ਜਿਹੜੇ ਕੀ ਤੱਕ ਕਿਹੜਾ ਕੀ ਕੀ ਕੁਛ ਪਿੱਛੇ ਕਰ ਛੱਡਿਆ ਆ, ਸਭ ਕੁਝ ਮੈਨੂੰ ਪਤਾ, ਪਰ ਮੈਂ ਬੋਲਦਾ ਨਹੀਂ। ਮੈਂ ਕਹਿੰਦਾ ਨਾ, ਇਹ ਕੰਮ ਨਹੀਂ ਕਰਨਾ ਵੀ, ਰਹਿਣ ਦੇ, ਪੜਦਾ ਪਿਆ ਯਾਰ। ਹੈਂ?
ਕਿਹਨੂੰ ਦੇਣੇ ਆ?
ਕਿਹਨੂੰ ਦਈਏ ਦੱਸੋ? ਚੱਲ ਦੇ ਆਉਣਾ, ਕੋਈ ਨਹੀਂ, ਮੈਂ ਰੱਖ ਲਓ ਇੱਥੇ। ਰੋਟੀ ਖਾਣੀ, ਰੋਟੀ ਖਾਣੀ ਪੁੱਤ ਨੇ? ਰੋਟੀ ਖਾਣੀ? ਆ ਖਾ ਲਈ।
ਖੱਟੀ ਲੱਗੀ, ਚਾਵਲ ਖੱਟਾ ਲੱਗਾ।
ਹਾਂ, ਕਿਸੇ ਵੇਲੇ ਅਚਾਰ ਨਾ
ਕਹਿੰਦੀ ਖੱਟਾ। ਹੋਰ? ਹੋਰ? ਹੋਰ ਖਾਣੀ, ਹੋਰ ਖਾਣੀ?
ਖਾਣੀ ਆ ਬੁਰਕੀ ਤੂੰ ਵੀ?
ਹੋਰ ਖਾ ਲਓ।
ਹੈਂ?
ਇਹਨੂੰ ਦੇ ਮੈਨੂੰ ਪਹਿਲਾਂ।
ਇਹ ਵੱਡੀ ਆ।
ਦੇ ਦੋ ਮੈਨੂੰ, ਦੇ ਦੋ। ਇਹਨੂੰ ਦੇ ਦੇ। ਖਾ ਲਓ, ਲਓ।
ਦੁਬਾਰਾ ਜਦੋਂ ਨਹੀਂ ਨਾ ਖਾਂਦੀ, ਬੜਾ ਗੁੱਸਾ ਚੜ੍ਹਦਾ।
ਲੈ। ਇੱਕੋ ਬੁਰਕੀ ਸਵਾਦ ਨਾਲ ਖਾਂਦੀ। ਲੈ ਮਿੱਟੀ ਖਾ ਲੈ, ਮਿੱਟੀ। ਮਿੱਟੀ ਬਣਾ।
ਮਿੱਟੀ ਦਾ ਖਾਣਾ। ਲੈ, ਆ ਵੇਖ ਲੈ ਫਿਰ ਕੰਮ ਤੇਰੇ ਹਰਗੁਣ। ਮਸਾਲਾ ਮਿਲਿਆ ਫਿਰ ਬਾਪੂ ਕੋਲੋਂ ਹੁਣ। ਇਹ ਲਗਾ, ਆ ਮਿਲਿਆ ਮਸਾਲਾ, ਆ ਮਿਲਿਆ ਮਸਾਲਾ। ਆ। ਮੈਂ ਨਾ ਹੁਣੇ ਜਿਹੇ ਰੀਲਾਂ ਡਿਆ ਸੀ ਵੇਖਣ ਇੰਸਟਾਗ੍ਰਾਮ ਤੇ, ਤੇ ਕਾਫੀ ਜ਼ਿਆਦਾ ਰੌਣਕਾਂ ਲੱਗੀਆਂ ਨੇ ਸਿੱਧੂ ਮੂਸੇਵਾਲੇ ਦੀ ਹਵੇਲੀ 'ਚ। ਬਹੁਤ ਵਧੀਆ ਗੱਲ ਹੈ, ਚਲੋ ਮਹਾਰਾਜ ਨੇ ਕਿਰਪਾ ਕੀਤੀ। ਉੱਥੇ ਪਿੰਡ ਦੀਆਂ ਜਿੰਨੀਆਂ ਬੀਬੀਆਂ ਸਾਰੀਆਂ ਭੰਗੜਾ ਭੁੰਗੜਾ ਪਾਉਣ ਡਏ ਨੇ, ਬੜੇ ਨਜ਼ਾਰੇ ਬੱਝੇ ਨੇ। ਚਲੋ ਚੰਗੀ ਗੱਲ ਹੈ, ਮਹਾਰਾਜ ਕਿਰਪਾ ਕੀਤੀ ਸੱਚੇ ਪਾਤਸ਼ਾਹ ਨੇ। ਤੇ ਮੈਂ ਹੁਣ ਆ ਗਿਆ ਨਿਊਡਲ ਖਾਣ ਵਾਸਤੇ। ਦਿਲ ਡਿਆ ਸੀ ਘਰੇ, ਨਾਲੇ ਬੋਰ ਹੋਣ ਡੇ ਤੇ ਨਾਲੇ ਮੈਂ ਚੱਲ ਨਿਊਡਲ ਖਾ ਆਉਂਦੇ ਆਂ। ਸਰਤਾਜ ਦਾ ਗਾਣਾ ਚੱਲੀ ਜਾਂਦਾ ਤੇ ਨਿਊਡਲ ਵੀ ਆਪਣੇ ਆ ਗਏ ਨੇ। ਮੈਂ ਖਾ ਆਇਆ ਨਿਊਡਲ। ਚੁੱਕੇ ਨਹੀਂ ਲੈਂਦੇ ਉਈ ਉਈ। ਚੀਜ਼ ਲੈ ਕੇ ਆਈ ਦੁਕਾਨ ਤੋਂ? ਇਹ ਕੀ ਲੈ ਕੇ ਆਇਆ ਪੁੱਤ? ਮੈਨੂੰ ਦੋ ਚੀਜ਼ੀ। ਬੜਾ ਭੁੱਖਾ ਈ, ਬੜਾ ਭੁੱਖਾ ਈ।
ਆ ਦੇ ਦੇ, ਆ ਦੇ ਦੇ, ਉਰਲੀ ਦੇ ਦੇ।
ਮੈਂ ਜੀ ਜੀ।
ਖਾ ਲਓ।
ਆ ਜੀ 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 ਜੀ। ਆ ਲਾਈਟ ਜਾਗੀ ਆ, ਲਾਈਟ ਜਾਗੀ ਆ। ਹੁਣ ਬਸ ਦੁਕਾਨ ਤੇ ਤੁਰ ਪੈਂਦੀ ਚੀਜ਼ਾਂ ਲੈਣ, ਦਾਦੀ ਨੂੰ ਲੈ ਜਾਂਦੀ ਨਾਲ। ਹੈਂ? ਦੇ ਦੇ। Very good, very good. ਲੈ ਮੰਗਣ ਵੀ ਡਹਿ ਪੈਂਦੀ ਉਸੇ ਟਾਈਮ, ਫੇਰ ਵੈਰੀ ਗੁੱਡ ਕਾਹਦੀ, ਫੇਰ ਤੇ ਤੂੰ ਭੁੱਖਾ।
ਆਪਣੀ ਮਾਂ ਨੂੰ ਨਹੀਂ ਦਿੱਤੀ ਉਹਨੂੰ, ਕਦੀ ਉਹ ਵੀ ਹੱਥ ਤੇ ਰੱਖ ਕੇ ਚੁੱਕ ਲੈਂਦੀ ਤੇ ਕਦੀ ਆਪ ਵੀ ਪੈਰ ਵੀ।
ਮੈਂ ਚੱਲਿਆ ਮੂੰਗਰੇ ਦੇ ਰੇਸ਼ਮ ਹੋਣਾਂ ਦੇ ਘਰੇ। ਚਲੋ ਆਓ ਵੇਖੀਏ, ਵੇਖੀਏ ਇਹਦਾ ਨਖਰਾ ਵੇਖੀਏ। ਚੱਲ ਆ, ਚੱਲ ਆ ਹੁਣ ਇੱਧਰ ਆ, ਚਲੋ ਚੱਲੀਏ। ਵੇਖਿਆ, ਕਹਿੰਦੀ ਮੈਂ ਨਹੀਂ, ਮੈਂ ਇੱਥੇ ਬਸ ਬੂਟੇ ਲੈਣੇ ਆ। ਤੈਨੂੰ ਪੁੱਤ ਸੱਟ ਨਾ ਲਵਾ ਲਿਓ, ਡਿੱਗ ਨਾ ਪਿਓ।
ਕਿਸ ਤਰ੍ਹਾਂ ਹੋ ਗਿਆ?
ਉਹ ਕੂਲਰ ਦੀ ਪੱਤੀ ਵੱਜ ਗਈ ਉਧਰ।
ਹਾਂ।
ਇੱਥੋਂ।
ਆਪਾਂ ਵੀ ਚੱਲੀਏ ਘਰੇ, ਚਲੋ ਆਓ ਆਓ ਹੁਣ। ਭਰਾਵਾ ਡਿੱਗ ਨਾ ਪਈਂ, ਕਹਿੰਦੀ ਐ ਵੀ ਮੈਂ ਆ ਸਾਈਕਲ ਜਾਂ ਚੱਲ। ਉਹ ਤੇਰੇ ਸਾਈਕਲ ਦੇ ਕਿਹੜੇ ਖਹਿੜੇ ਪੈ ਜਾਂਦਾ ਈ ਤੇ ਤੂੰ ਉਹਦੇ ਸਾਈਕਲ ਦੇ ਖਹਿੜੇ ਪੈ ਜਾ ਹੁਣ।
ਸਾਈਕਲ ਆ ਘੋੜਾ ਜਿਹਾ ਲੈ ਕੇ ਦਿੱਤਾ ਹੈ ਇਹਨਾਂ ਨੇ। ਬਿਆਸ ਵਾਲੀ ਸਾਈਡ ਗਏ ਨੇ।
ਹੋ ਲੈ।
ਨਹੀਂ, ਛੱਡ ਦੇ।
ਛੱਡ ਦੇ ਬਸ। ਹਾਂਜੀ। ਹਾਂ, ਉਹਨੂੰ ਫੜਾਉਣ ਡਿਆ, ਲੈ ਉਹਨੂੰ ਫੜਾਤੀ ਲਾਡੋ ਸੋਹਣੀ। ਬੰਗਲੌਰ ਦਾ ਤੇ ਦਿੱਲੀ ਦਾ ਅੱਜ ਫਾਈਨਲ ਮੈਚ ਹੋਣ ਡਿਆ ਆ। ਤੇ ਇੱਧਰ ਕੱਲ੍ਹ ਵਿਆਹ ਜਾਣਾ, ਮੰਮੀ ਜੀ ਕਰ ਰਹੇ ਨੇ ਸੂਟ ਪ੍ਰੈਸ ਆਪਣਾ। ਡੈਡੀ ਟਾਈਮ ਬਹੁਤ ਲਾਉਂਦੇ, ਸਹੀ ਗੱਲ ਮੰਮੀ ਉੱਥੇ ਕਿ ਨਹੀਂ?
ਐ ਕਰਦੇ ਜਿੱਦਾਂ 5-7 ਕਿੱਲੇ ਹੁੰਦੇ ਉੱਥੇ ਕੰਮ ਕਰਦੇ।
ਸਹੀ ਗੱਲ ਈ।
ਦੀ ਗੱਲ ਆ, ਉਹ ਚਲੋ ਰੀਝ ਨਾਲ ਚੀਜ਼ਾਂ ਬਣਦੀਆਂ, ਤੂੰ ਕਹਿੰਦੀ ਇੱਥੇ ਨਾ ਲਿਆਇਓ, ਉਹ ਨਾ ਕਰਿਓ, ਜਿਹੜਾ ਕਰਦਾ ਉਹਨੂੰ ਪਤਾ। ਉਹਦੇ ਆਰਡਰ ਮਾਰੀ ਜਾਂਦੀ ਕੋਠੇ ਤੇ।
ਰੇਸ਼ਮ ਹੁਣੀ ਡੈਡੀ ਜੀ ਬੜੇ ਖੁਸ਼ ਹੋਏ, ਮੈਂ ਮੂੰਗਰੇ ਦੇ ਕੇ ਆਇਆ। ਭਾਬੀ ਕਹਿੰਦੀ ਮੈਂ ਅੱਜ ਆਪੇ ਫੋਨ ਕਰ ਦੇਣਾ ਸੀ ਤੁਹਾਨੂੰ, ਕਹਿੰਦੀ ਮੈਂ ਫੋਨ ਲੱਗੀ ਕਰਨ ਵੀ ਮੂੰਗਰੇ ਦੇ ਕੇ ਜਾਓ ਸਾਨੂੰ।
ਚਲੋ ਵਧੀਆ ਤੁਹਾਨੂੰ।
ਤੇ ਉਹ ਬੜੇ ਖੁਸ਼ ਹੋਏ, ਉਹ ਮੈਂ ਦੇ ਕੇ ਆਇਆ।
ਪਏ ਕਿਸੇ ਦੇ, ਵਧੀਆ ਗੱਲ।
ਲੈ ਆ ਕੀ ਆਇਆ ਉਹਨੂੰ, ਲੈ ਲਾਤੀ ਨਜ਼ਰ। ਮੈਂ ਕਹੀ ਜਾਂਦਾ ਵਿਆਹ ਮੁੰਡੇ ਦਾ ਧੀਮਾਨ ਆ ਭਾਈ, ਚਾਚਾ ਜੀ ਹੁਣਾਂ ਦੇ ਨਾਲ ਜਾਣਾ ਹੈ ਆਪਾਂ।
ਤੁਰ ਕੇ ਆ ਜਾਂਦਾ। ਚਲੋ ਇੱਥੋਂ ਤੁਰ ਕੇ।
ਤੁਰਦੀ ਤੁਰਦੀ ਵੇਖਿਓ।
ਫੇਰ ਚੱਲ ਜਾਓ ਉੱਧਰ ਨੂੰ, ਤੁਰ ਕੇ, ਤੁਰ ਕੇ ਚੱਲ ਜਾਓ, ਤੁਰ ਕੇ ਚੱਲ ਜਾਓ ਉੱਥੇ। ਚਲੋ ਜਾਓ, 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 ਜਾਓ ਤੁਰ ਕੇ। ਆ ਜਾਓ, ਆ ਜਾਓ, ਆ ਜਾਓ। ਇਹ ਚੱਲ ਜਾਂਦਾ ਹਰਗੁਣ, ਤੁਰ ਕੇ ਚੱਲ ਜਾਂਦਾ। ਹਾਏ, ਹੁਣ ਵੱਜੇ। ਆ ਜਾ, ਆ ਜਾਓ ਹੁਣ ਤੁਰ ਕੇ ਆ ਜਾਓ, ਫੇਰ ਆ ਜਾਓ, ਫੇਰ ਆ ਜਾਓ ਮੇਰੇ ਕੋਲ। ਆ ਗਿਆ, ਨਹੀਂ ਆਇਆ, ਵੇਖੋ ਆ ਗਿਆ। ਹਰਗੁਣ ਆ ਜਾਂਦਾ, ਤੁਰ ਕੇ ਆ ਜਾਂਦਾ, ਆ ਜਾਂਦਾ।
ਤੁਰਨ ਡਈ ਬੜਾ ਸੋਹਣਾ।
ਭੱਜ। ਮੈਨੂੰ ਇਹ ਕੰਧ ਨਾਲ ਨਾ ਮੂੰਹ ਮਰਵਾ।
ਭਰਾ ਹੋਣੀ ਆਏ ਨੇ। ਇਹ ਸਵੇਰੇ ਜਾਣਾ ਆਨੰਦਪੁਰ ਸਾਹਿਬ ਮੱਥਾ ਟੇਕਣ।
ਹਾਂਜੀ, ਹਾਂਜੀ, ਹਾਂਜੀ।
ਇਹ ਸਵੇਰੇ ਮੇਰੇ ਹਿਸਾਬ ਨਾਲ ਹੋਲੀਆਂ ਸ਼ੁਰੂ ਹੋ ਜਾਣੀਆਂ, ਕੱਲ੍ਹ ਤੋਂ ਹੋਣੀਆਂ ਨਾ ਸ਼ੁਰੂ?
ਨਹੀਂ, ਹੋਲੀਆਂ ਸ਼ੁਰੂ ਆ, ਤੀਜੀ ਹੋਲੀ ਕੱਲ੍ਹ।
ਤੀਜੀ?
ਹਾਂ।
ਲੈ ਵੀ ਤੀਜੀ ਹੋਲੀ ਆ ਤੇ ਸੁੱਖ ਨਾਲ ਗੁਰਦੁਆਰਾ ਸਾਹਿਬ ਆਪਣਾ ਸੰਗਤ ਵੀ ਕਾਫੀ ਹੋਏਗੀ ਮੈਨੂੰ ਉਮੀਦ ਆ। ਚਲੋ ਚੰਗੀ ਗੱਲ ਆ, ਉੱਦਾਂ ਨਹੀਂ ਤੇ ਚੁੱਪ ਚੁਪੀਤੇ ਚੱਲ ਜਾਣਾ ਮੱਥਾ ਟੇਕਣ, ਇੱਦਾਂ ਆਪਣਾ ਸੰਗਤ ਹੋਊਗੀ ਤੇ ਜ਼ਿਆਦਾ ਵਧੀਆ ਹੈ। ਭਰਾ ਹੋਣੀ ਖੁਸ਼ ਹੀ ਬੜੇ ਨੇ ਕੱਲ੍ਹ। ਇਹਨਾਂ ਨੇ ਖੁਸ਼ ਪਤਾ ਕਿਉਂ? ਕੱਲ੍ਹ ਇਹਨਾਂ ਨੇ ਤੜਕਾ ਵੇਖਣਾ, ਮਨੇਰ ਸਾਰ ਵੇਖਣੀ ਕੱਲ੍ਹ ਜ਼ਿੰਦਗੀ 'ਚ ਪਹਿਲੀ ਵਾਰੀ। ਅੱਜ ਤੱਕ ਨਹੀਂ ਵੇਖੀ ਜ਼ਿੰਦਗੀ 'ਚ ਮਨੇਰ ਸਾਰ ਕਿੱਦਾਂ ਦੀ ਹੁੰਦੀ। ਤੇ ਕੱਲ੍ਹ ਵੀਰ ਹੋਣਾਂ 3 ਵਜੇ ਨਾਲ ਉੱਠੋਗੇ ਕਿ ਨਹੀਂ ਮਨੇਰੇ?
ਉੱਠਣਾ ਹੀ ਪੈਣਾ, 3, 3:30 ਵਜੇ ਉੱਠਣਾ।
ਤੇ ਇੱਕ ਵਾਰੀ ਚ ਹੈਪੀ ਵੀਰ ਏਦਾਂ ਕਰੀਂ, ਕੋਠੇ ਤੇ ਫੇਰਾ ਮਰਵਾ ਲਈਂ ਇਹਦਾ, ਮਨੇਰ ਸਾਰ ਵਿਖਾ ਦੇ।
ਤਾਰੇ ਵਿਖਾ ਲਿਆ।
ਮਨੇਰ ਸਾਰ ਜ਼ਰੂਰ ਵਿਖਾਉਣੀ ਮੇਰਾ ਵੀਰ ਬਣ ਕੇ, ਠੀਕ ਹੈ ਭਰਾ ਨੂੰ ਖੁਸ਼ੀ ਬੜਾ। ਅੱਜ ਬਣੇ ਹੋਏ ਆ ਦਾਲ ਚੌਲ, ਸੰਦੀਪ ਨੇ ਬਣਾਏ। ਮੈਨੂੰ ਲੱਗਾ, ਮੈਂ ਕਿਹਾ ਮੈਨੂੰ ਲੱਗਾ ਵੀ ਮਾਂਹਾਂ ਦੀ ਦਾਲ ਬਣਾਓਗੇ।
ਮਾਵਾਂ ਦੀ ਆ।
ਮਾਵਾਂ ਦੀ ਥੋੜ੍ਹੀ ਹੈ।
ਮਾਵਾਂ, ਮਸਰਾਂ ਦੀ, ਛੋਲਿਆਂ ਦੀ।
ਮਸਰਾਂ ਦੀ ਤੇ ਛੋਲਿਆਂ ਦੀ ਦਾਲ ਨਾ।
ਮੈਨੂੰ ਤਾਂ ਬਹੁਤ ਸਵਾਦ ਲੱਗੀ।
ਹਾਂ, ਤੁਹਾਨੂੰ ਤਾਂ ਸਵਾਦ ਲੱਗੀ ਨਾ, ਪਰ ਅਗਲੇ ਦਾ ਮੱਚ ਮਾਰਿਆ ਨਾ ਤੁਸੀਂ।
ਮੈਨੂੰ ਤਾਂ ਬਹੁਤ ਸਵਾਦ ਲੱਗੀ। ਹਾਂ, ਤੇਰਾ ਮੱਤ ਮਾਰਿਆ ਚਾਦਰ ਦਾ। ਰੋਜ਼ ਮੈਂ ਛੋਲੀਆ ਨੇ ਬਣਾਇਆ, ਕਦੀ ਗੋਭੀ ਬਣਾ ਲਈ, ਕਦੀ ਕੁਛ ਬਣਾ ਲਿਆ, ਕਦੀ ਮਨ ਮਰਜ਼ੀ।
ਉਹ ਕੀ ਹੁੰਦਾ ਹੈ? ਘਾਹ?
ਛੋਲੀਆ ਚਿੱਟੇ ਹਰੇ ਚਨੇ।
ਅੱਛਾ, ਉਹ ਦਾਣੇ ਜਿਹੜੇ ਨਿਕਲਦੇ ਆ ਬੂਟੀ ਜਿਹੀ ਚੋਂ। ਚਲੋ ਸਵੇਰੇ ਬਣਾਈਏ, ਸਵੇਰੇ ਪ੍ਰੋਗਰਾਮ ਤਾਂ ਰਹਿਣ ਦਿੰਦੇ, ਛੋਲੇ ਖਾ ਲੈਣੇ ਪਹਿਲਾਂ। ਹੈਂ, ਹੁਣ ਗੱਲ ਨਹੀਂ ਆਉਣੀ। ਹੁਣ ਤੁਸੀਂ ਸਾਰੇ ਜਾਣੇ ਮੇਰੇ ਵਲੌਗ ਦੇਖਦੇ ਆ, ਅੱਧਿਓਂ ਜ਼ਿਆਦਾ ਜਿਹੜੇ ਮੇਰੇ ਵਲੌਗ ਆ ਗੁੱਡੀਆਂ ਦੇ ਹੁੰਦੇ ਆ ਵੀ। ਤੇ ਹੁਣ ਤਾਂ ਵੀ ਕਈ ਜਣੇ ਨੁਕਸ ਕੱਢੀ ਜਾਣਗੇ, ਇਹ ਗੁੱਡੀਆਂ ਨਾਲ ਇੱਦਾਂ ਵਾ, ਗੁੱਡੀਆਂ ਊਂ ਆ, ਗੁੱਡੀਆਂ ਜਿਉਂ ਆ। ਯਾਰ ਹੱਦ ਹੋ ਗਈ ਹੈ। ਤੁਸੀਂ ਗੁੱਡੀਆਂ ਨੂੰ ਤਾਂ ਨਾ ਕਹੋ, ਮੈਨੂੰ ਕਹੋ ਜਿੱਦਾਂ ਮਰਜ਼ੀ, ਜੋ ਮਰਜ਼ੀ ਮੈਨੂੰ ਕਹੀ ਜਾਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਉਹਨੂੰ ਧੀ ਰਾਣੀ ਨੂੰ ਵਿਚਾਰੀ ਨੂੰ ਪਤਾ ਨਹੀਂ ਕਿਹੜੀ ਗੱਲੋਂ ਕਹਿਣ ਡਏ। ਸਾਰੇ ਨਹੀਂ ਕਹਿੰਦੇ ਵੀ, ਬਸ ਇੱਕ ਜਾਂ ਦੋ ਜਣੇ ਆ ਬਸ, ਸਾਰੇ ਨਹੀਂ। ਤੁਸੀਂ ਬਹੁਤ ਜ਼ਿਆਦਾ ਪਿਆਰ ਕਰਦੇ ਹੋ ਮੈਨੂੰ, ਮੇਰੀ ਗੁੱਡੀਆਂ ਨੂੰ, ਬਸ ਦੋ ਜਣੇ ਗਿਣਤੀ ਦੇ, ਬਸ ਗਿਣਤੀ ਦੇ ਦੋ ਜਣੇ ਬੰਦੇ ਬੋਲਦੇ ਨੇ ਤੇ ਲਾਗੋਂ ਉਹਨਾਂ ਨੂੰ ਪਤਾ ਗਿਆ ਮੈਂ ਕਿਹਨਾਂ ਨੂੰ ਕਹਿਣ ਡਿਆ। ਬਸ ਉੱਠ ਖਲੋਤੀ ਆ। ਲੈ ਬਈ, ਮੇਰੇ ਤੇ ਕਾਹਦਾ ਗੁੱਸਾ? ਲੈ ਇੱਕ ਜੁੰਡੀ ਖੁੱਲ ਗਈ ਪੁੱਤ ਤੇਰੀ, ਇੱਕੋ ਰਹਿ ਗਈ।
ਮੈਨੂੰ ਆਈ ਨਹੀਂ ਮਾਰਦਾ ਸੌਂ।
ਸਮਝੋ। ਲੈ ਵੀ ਔਰਗੈਂਜ਼ਾ ਦਾ ਕੱਪੜਾ ਸੀਗਾ ਤੇ ਸੰਦੀਪ ਕਹਿੰਦੀ ਵੱਟ ਨਹੀਂ ਨਿਕਲਦੇ, ਮੈਂ ਫਿਰ ਮਾੜਾ ਜਿਹਾ ਪਾਣੀ ਦਾ ਤਣਕਾ ਦੇ ਦਿੱਤਾ ਆ। ਇਹਦੇ ਨਾਲ ਕਹਿੰਦਾ ਥੋੜ੍ਹਾ ਜਲਦੀ ਹੋ ਜਾਂਦਾ। ਤੇ ਉਹ ਤੇ ਪਜਾਮੇ ਤੇ ਮਾੜਾ ਜਿਹਾ ਪਾਣੀ ਮਾਰ ਦੇਣਾ ਕੋਟਨ ਦਾ, ਉੱਤੋਂ ਹੀ ਆਪਣਾ ਨਿਕਲ ਆਉਣਗੇ ਨਾ ਜਲਦੀ। ਮਾੜਾ ਮਾੜਾ ਮਾਰਨਾ ਬਸ, ਐਵੇਂ ਕਿ ਐਵੇਂ ਹਲਕਾ ਹਲਕਾ। ਹਰਗੁਣ ਦਾ ਸੂਟ ਹੀ ਪ੍ਰੈਸ ਕਰਨਾ ਪਊਗਾ। ਹੈਂ, ਚੌਂ ਬਾਲਾਂ 'ਚ ਤਿੰਨ ਸਕੋਰ, ਪਤਾ ਨਹੀਂ ਕੀ ਬਣਨਾ। ਉਹ ਸੁੱਟਤਾ ਛੱਕਾ, ਜਿੱਤ ਗਈ ਉਹ, ਚੌਕਾ ਮਾਰਤਾ, ਜਿੱਤ ਗਈ ਉਹ।
30 10 30।
ਰਾਇਲ ਚੈਲੰਜਰ ਬੰਗਲੌਰ ਜਿੱਤ ਗਿਆ ਜੀ,
ਫੇਰ ਜਿੱਤ ਗਿਆ ਅੱਜ।
ਫਾਈਨਲ ਜਿੱਤ ਗਿਆ ਅੱਜ। ਲੈ ਵੀ ਕੁੜੀ ਦਾ ਸੂਟ ਆ ਗਿਆ ਸਿਪਕੇ। ਬਸ ਸੰਦੀਪ ਦੀ ਟੈਨਸ਼ਨ ਬਸ ਇਹੋ ਹੀ ਹੁੰਦੀ ਹੈ, ਬਸ ਸੂਟ ਜੁੱਤੀ ਇਹ ਬਾ ਪਾਉਣ ਨੂੰ ਮਿਲਦਾ ਰਵੇ ਤੇ ਸੰਦੀਪ ਖੁਸ਼ ਹੀ ਖੁਸ਼ ਹੈ। ਕੀ ਸਹੀ ਨਹੀਂ ਸੀਤਾ? ਸਹੀ ਤਾਂ ਹੈਗੀ ਆ, ਫਸਟ ਕਲਾਸ ਵਧੀਆ। ਕਿ ਨਹੀਂ ਸਹੀ?
ਸਹੀ ਆ।
ਅੱਛਾ ਅੱਛਾ, ਆ ਕੀ ਓਏ?
ਮੈਂ ਕਿਹਾ ਚੇਂਜ ਜਿਹਾ ਲੱਗੀ ਜਾਂਦਾ ਕਲਰ।
ਆ ਕਲਰ ਮੈਨੂੰ ਡਬਲ ਸ਼ੇਡ ਜਿਹਾ ਲੱਗਣ ਡਿਆ, ਡਾਰਕ ਲਾਈਟ ਲੱਗਣ ਡਿਆ ਕਿ ਉਦਾਂ ਹੀ ਆ?
ਡਾਰਕ ਲਾਈਟ ਜਿਹਾ ਹਨਾ। ਡਬਲ ਸ਼ੇਡ ਜਿਹਾ ਲੱਗੀ ਜਾਂਦਾ।
ਡਬਲ ਸ਼ੇਡ ਜਿਹਾ ਲੱਗਣ ਡਿਆ, ਮੈਨੂੰ ਵੀ ਲੱਗਣ ਡਿਆ।
ਇਹਨੂੰ ਇੱਥੇ ਰੱਖ ਕੇ ਵੇਖੀਏ।
ਵਿਖਾ ਭਲਾ।
ਥੋੜਾ ਜਿਹਾ ਹੈ ਫਰਕ।
ਨਹੀਂ ਯਾਰ, ਵੈਸੇ ਲੱਗਣ ਡਿਆ ਉਹਨੇ ਐਵੇਂ ਲੱਗਦਾ ਵੇਖਣ ਵਿੱਚ ਜਿਹਦਾ ਡਬਲ ਸ਼ੇਡ ਹੁੰਦਾ, ਜਦੋਂ ਨੂੰ ਬਾਂਹ ਨੂੰ ਹਿਲਾ ਕੇ ਦੇਖੀਏ ਫਿਰ ਨਹੀਂ, ਫਿਰ ਠੀਕ ਲੱਗਦਾ ਹੈ।
ਭੁਲੇਖਾ ਲੱਗੀ ਜਾਂਦਾ ਮੈਨੂੰ ਵੈਸੇ, ਹਨੇਰਾ ਹੋਇਆ।
ਸਹੀ ਹੈ, ਸੋਹਣਾ ਹੈ ਸੂਟ।
ਮੈਂ ਸੋਹਣੀ ਲੱਗਦੀ ਆ?
ਸੋਹਣੀ ਲੱਗਦੀ ਹੈ।
ਨਿੱਕੀ ਜਿਹੀ ਕੁੜੀ ਕਹਿੰਦੀ।
ਹਾਂ, ਆਹੋ, ਕਿੱਦਾਂ ਕਿੱਦਾਂ ਕਹਿੰਦੀ, ਭੂਆ ਮੈਂ ਸੋਹਣੀ ਲੱਗਦੀ ਹੈ ਹਨਾ, ਇਦਾਂ ਕਰਦੇ ਹੁੰਦੇ ਆਹ। ਸਾਗਰ ਦੀ ਵਹੁਟੀ ਨੇ ਬੜਾ ਸ਼ਦਾਈ ਕੀਤਾ ਜੀ, ਸਹੀ ਕਿ ਨਹੀਂ ਗੱਲ? ਸੋ ਜੇ ਅੱਜ ਦਾ ਵਲੋਗ ਤੁਹਾਨੂੰ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਾਰੇ ਜਾਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਬਾਏ ਬਾਏ।